ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ ਜਾਂ ਅਕਲ ਆਉਂਦੀ ਹੈ?
ਨਹੀਂ, ਇਹ ਮਿਥ ਹੈ ਜੀ।
ਖੀਰਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ।
ਹਾਂਜੀ, ਇਹ ਵਹਿਮ ਨਹੀਂ ਹੈ, ਇਸ ਇਹ ਫੈਕਟ ਹੈ, ਕਿਉਂਕਿ ਖੀਰਾ ਆਪਣੇ ਆਪ 'ਚ ਹੀ ਇਹਦੇ 'ਚ ਇੰਨਾ ਜ਼ਿਆਦਾ ਪਾਣੀ ਹੁੰਦਾ ਹੈ ਕਿ ਅਗਰ ਅਸੀਂ ਇਹਦੇ ਨਾਲ ਖੀਰਾ ਵੀ ਪੂਰਾ ਖਾ ਲਿਆ, ਨਾਲ ਪਾਣੀ ਵੀ ਪੀ ਲਿਆ, ਤਾਂ ਪੇਟ ਜਿਹੜਾ ਆਪਣਾ ਬਹੁਤ ਫੁੱਲ ਜਾਂਦਾ। ਆਪਾਂ ਨੂੰ ਇੱਕਦਮ ਲੱਗਦਾ ਹੈ ਕਿ ਨੌਜ਼ੀਆ ਹੋ ਰਿਹਾ ਜਾਂ ਉਲਟੀ ਆਏਗੀ, ਇਦਾਂ ਦੀ ਫੀਲਿੰਗ ਜ਼ਰੂਰ ਆਉਂਦੀ ਹੈ।
ਹੂੰ ਬਨਾਨਾ ਸ਼ੇਕ, ਮੈਂਗੋ ਸ਼ੇਕ ਨਹੀਂ ਪੀਣਾ ਚਾਹੀਦਾ ਕਿਉਂਕਿ ਦੁੱਧ ਦਾ ਤੇ ਫਰੂਟ ਦਾ ਲੈਣਾ ਦੇਣਾ ਨਹੀਂ ਹੁੰਦਾ।
ਨਹੀਂ, ਬਨਾਨਾ ਸ਼ੇਕ, ਮੈਂਗੋ ਸ਼ੇਕ ਨਹੀਂ, ਬਾਕੀ ਇਹ ਹੈ ਕਿ ਕੁਝ ਫਰੂਟਸ ਐਸੇ ਨੇ ਕਿ ਜਿਨ੍ਹਾਂ ਨਾਲ ਸਾਨੂੰ ਦੁੱਧ ਨਹੀਂ ਲੈਣਾ ਚਾਹੀਦਾ, ਜਿੱਦਾਂ ਕਿ ਵਾਟਰਮੈਲਨ ਹੈ ਜਾਂ ਮੈਲਨ ਹੈ।
ਹੂੰ
ਬਲਕਿ ਇਹ ਹੈ ਕਿ ਬਨਾਨਾ ਔਰ ਮੈਂਗੋ ਸ਼ੇਕ ਤਾਂ ਇੱਕ ਅੱਛਾ ਬਣਾਉਂਦੇ ਕੰਬੀਨੇਸ਼ਨ ਕਿ ਜਿਹਦੇ ਨਾਲ ਬਾਡੀ ਨੂੰ ਅੱਛੇ ਨਿਊਟ੍ਰੀਐਂਟਸ ਅੱਛੇ ਤਰੀਕੇ ਨਾਲ ਮਿਲ ਮਿਲਦੇ ਨੇ ਔਰ ਬਾਡੀ ਉਹਨਾਂ ਨੂੰ ਐਬਜ਼ੌਰਬ ਵੀ ਕਰਦੀ ਹੈ।
ਨੰਗੇ ਪੈਰ ਸਵੇਰੇ ਦੇ ਸਮੇਂ ਤੇ ਘਾਹ ਤੇ ਤੁਰਨ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ।
ਜੀ ਨਹੀਂ, ਇਹ ਤਾਂ ਮਿਥ ਹੈ।
ਗਾਜਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ।
ਇਹ ਵੀ ਮਿਥ ਹੈ।
ਚਲਦੀ ਟ੍ਰੇਨ ਜਾਂ ਚਲਦੀ ਗੱਡੀ ਵਿੱਚ ਜੇ ਅਸੀਂ ਬੁੱਕ ਪੜ੍ਹਦੇ ਹਾਂ, ਸਾਡੀਆਂ ਅੱਖਾਂ ਖਰਾਬ ਹੋ ਸਕਦੀਆਂ ਨੇ।
ਨਹੀਂ, ਇਹ ਮਿਥ ਹੈ। ਨਹੀਂ, ਅੱਖਾਂ ਨੂੰ ਕੁਝ ਨਹੀਂ ਹੁੰਦਾ।
ਨੇਲਸ 'ਚ ਵਾਈਟ ਸਪੌਟਸ ਹੁੰਦੇ ਆ ਤਾਂ ਕੈਲਸ਼ੀਅਮ ਦੀ ਕਮੀ ਹੈ।
ਨਹੀਂ ਜੀ, ਮਿਥ ਹੈ।
ਸੋ ਚੀਨੀ ਦੀ ਜਗ੍ਹਾ ਗੁੜ ਖਾਣ ਨਾਲ ਡਾਇਬੀਟੀਜ਼ ਪੇਸ਼ੈਂਟ ਦਾ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਰਹਿੰਦਾ ਹੈ।
ਨਹੀਂ, ਚੀਨੀ ਹੋਏ, ਸ਼ੂਗਰ, ਸ਼ਹਿਦ ਹੈ ਜਾਂ ਗੁੜ ਹੈ ਜਾਂ ਸ਼ੱਕਰ ਹੈ, ਹੈ ਤਾਂ ਸਭ ਮਿੱਠਾ ਹੀ ਹੈ। ਮੇਬੀ ਉਹਨਾਂ ਦਾ ਲੈਵਲ ਅਲੱਗ-ਅਲੱਗ ਹੋਏਗਾ, ਬਟ ਇਹ ਨਹੀਂ ਹੈ ਕਿ ਡਾਇਬਟੀਜ਼ ਕੰਟਰੋਲ ਹੋ ਜਾਏਗੀ ਤੁਹਾਡੀ।
ਜੀ। ਸਭ ਤੋਂ ਪੁਰਾਣੀ ਚੀਜ਼ ਹੁੰਦੀ ਹੈ ma'am, an apple a day keeps a doctor away.
ਹਾਂਜੀ, ਇਹ ਵੀ ਮਿਥ ਹੈ।
ਕਿ ਤੁਸੀਂ ਵੀ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਹੋ? ਆਖਿਰ ਜਾਣਦੇ ਹੋ ਜਿਹੜੇ ਵਹਿਮ ਤੁਸੀਂ ਪਾਲ ਰੱਖੇ ਨੇ ਉਹ ਸਾਰੇ ਸਹੀ ਨੇ ਜਾਂ ਗਲਤ? ਜੇ ਨਹੀਂ ਜਾਣਦੇ ਤਾਂ ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜੇ ਵਹਿਮ ਅਸੀਂ ਅਕਸਰ ਪਾਲਦੇ ਹਾਂ ਕਿ ਉਹ ਵਾਕਈ ਸੱਚ ਨੇ ਜਾਂ ਫਿਰ ਮਿੱਥ ਨੇ, ਯਾਨੀ ਵਹਿਮ ਨੇ। ਸੋ ਆਓ, doctor ਦਮਨੀਤ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕੁਝ ਵਹਿਮਾਂ ਬਾਰੇ ਜੋ ਅਸੀਂ ਪਾਲ ਰੱਖੇ ਨੇ, ਉਹ ਸੱਚ ਨੇ ਜਾਂ ਝੂਠ। ਸੋ ਸਭ ਤੋਂ ਪਹਿਲਾ ਵਹਿਮ ਜੋ ਅਸੀਂ ਪਾਲਦੇ ਹਾਂ ਕਿ ਖੀਰਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ।
ਹਾਂਜੀ, ਇਹ ਵਹਿਮ ਨਹੀਂ ਹੈ, ਇਸ ਇਹ ਫੈਕਟ ਹੈ, ਕਿਉਂਕਿ ਖੀਰਾ ਆਪਣੇ ਆਪ 'ਚ ਹੀ ਇਹਦੇ 'ਚ ਇੰਨਾ ਜ਼ਿਆਦਾ ਪਾਣੀ ਹੁੰਦਾ ਹੈ ਕਿ ਅਗਰ ਅਸੀਂ ਇਹਦੇ ਨਾਲ ਖੀਰਾ ਵੀ ਪੂਰਾ ਖਾ ਲਿਆ, ਨਾਲ ਪਾਣੀ ਵੀ ਪੀ ਲਿਆ, ਤਾਂ ਪੇਟ ਜਿਹੜਾ ਆਪਣਾ ਬਹੁਤ ਫੁੱਲ ਜਾਂਦਾ। ਆਪਾਂ ਨੂੰ ਇੱਕਦਮ ਲੱਗਦਾ ਹੈ ਕਿ ਨੌਜ਼ੀਆ ਹੋ ਰਿਹਾ ਜਾਂ ਉਲਟੀ ਆਏਗੀ, ਇਦਾਂ ਦੀ ਫੀਲਿੰਗ ਜ਼ਰੂਰ ਆਉਂਦੀ ਹੈ।
ਹੂੰ ਬਨਾਨਾ ਸ਼ੇਕ, ਮੈਂਗੋ ਸ਼ੇਕ ਨਹੀਂ ਪੀਣਾ ਚਾਹੀਦਾ ਕਿਉਂਕਿ ਦੁੱਧ ਦਾ ਤੇ ਫਰੂਟ ਦਾ ਲੈਣਾ ਦੇਣਾ ਨਹੀਂ ਹੁੰਦਾ।
ਨਹੀਂ, ਬਨਾਨਾ ਸ਼ੇਕ, ਮੈਂਗੋ ਸ਼ੇਕ ਨਹੀਂ, ਬਾਕੀ ਇਹ ਹੈ ਕਿ ਕੁਝ ਫਰੂਟਸ ਐਸੇ ਨੇ ਕਿ ਜਿਨ੍ਹਾਂ ਨਾਲ ਸਾਨੂੰ ਦੁੱਧ ਨਹੀਂ ਲੈਣਾ ਚਾਹੀਦਾ, ਜਿੱਦਾਂ ਕਿ ਵਾਟਰਮੈਲਨ ਹੈ ਜਾਂ ਮੈਲਨ ਹੈ।
ਹੂੰ
ਬਲਕਿ ਇਹ ਹੈ ਕਿ ਬਨਾਨਾ ਔਰ ਮੈਂਗੋ ਸ਼ੇਕ ਤਾਂ ਇੱਕ ਅੱਛਾ ਬਣਾਉਂਦੇ ਕੰਬੀਨੇਸ਼ਨ ਕਿ ਜਿਹਦੇ ਨਾਲ ਬਾਡੀ ਨੂੰ ਅੱਛੇ ਨਿਊਟ੍ਰੀਐਂਟਸ ਅੱਛੇ ਤਰੀਕੇ ਨਾਲ ਮਿਲ ਮਿਲਦੇ ਨੇ ਔਰ ਬਾਡੀ ਉਹਨਾਂ ਨੂੰ ਐਬਜ਼ੌਰਬ ਵੀ ਕਰਦੀ ਹੈ।
ਜੀ। ਨੰਗੇ ਪੈਰ ਸਵੇਰੇ ਦੇ ਸਮੇਂ ਤੇ ਘਾਹ ਤੇ ਤੁਰਨ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ।
ਜੀ ਨਹੀਂ, ਇਹ ਤਾਂ ਮਿਥ ਹੈ।
ਗਾਜਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ।
ਇਹ ਵੀ ਮਿਥ ਹੈ।
ਇਹ ਵੀ ਮਿੱਥ ਹੈ। ਸੋ ਅਖਰੋਟ ਦੀ ਸ਼ੇਪ ਬ੍ਰੇਨ ਵਰਗੀ ਹੁੰਦੀ ਹੈ, ਸੋ ਕੀ ਅਖਰੋਟ ਸਿਰਫ ਬ੍ਰੇਨ ਤੇ ਕੰਮ ਕਰਦਾ ਹੈ?
ਨਹੀਂ, ਬ੍ਰੇਨ ਤੇ ਚਲੋ ਕਰਦਾ ਕੰਮ। ਹਰ ਕੋਈ ਜਿਹੜਾ ਵੀ ਡਰਾਈ ਫਰੂਟ ਹੈ, ਉਹਦਾ ਇੱਕ ਬ੍ਰੇਨ ਤੇ ਅੱਛਾ ਅਸਰ ਹੈ, ਕਿਉਂਕਿ ਉਹਨਾਂ ਵਿੱਚ ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਆ। ਬਟ ਇਹ ਹੈ ਕਿ ਜ਼ਿਆਦਾ ਅਸਰ ਜਿਹੜਾ ਹੈ ਉਹ ਸਾਡੀ ਹਾਰਟ ਨੂੰ ਹਾਰਟ ਡਿਜ਼ੀਜ਼ ਤੋਂ ਬਚਾਉਂਦਾ, ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਅਗਰ ਜਿਹੜਾ ਵੀ ਅਸੀਂ ਲੈਂਦੇ ਹਾਂ ਡਰਾਈ ਫਰੂਟਸ ਦੀ ਫਾਰਮ ਦੇ ਵਿੱਚ।
ਜੀ, ਡਿਮ ਲਾਈਟ ਦੇ ਵਿੱਚ ਪੜ੍ਹਾਈ ਨਹੀਂ ਕਰਨੀ ਚਾਹੀਦੀ ਜਾਂ ਡਿਮ ਲਾਈਟ ਦੇ ਵਿੱਚ ਤੁਸੀਂ ਕੁਝ ਵੀ ਨਾ ਪੜੋ?
ਕਿਉਂਕਿ ਡਿਮ ਲਾਈਟ ਵਿੱਚ ਜਿੰਨਾ ਉਹੀ ਹੈ ਨਾ ਕਿ ਇੰਨਾ ਸਟ੍ਰੇਨ ਆਏਗਾ ਅੱਖਾਂ ਤੇ। ਅਗਰ ਅੱਖਾਂ ਨਹੀਂ ਵੀ ਖਰਾਬ ਹੁੰਦੀਆਂ, ਤੁਹਾਨੂੰ ਹੈਡੇਕ ਹੋਏਗਾ, ਤੁਹਾਨੂੰ ਵੈਸੇ ਸੁਸਤੀ ਦੀ ਫੀਲਿੰਗ ਆਏਗੀ। ਇਹ ਚੀਜ਼ਾਂ ਜ਼ਰੂਰ ਹੁੰਦੀਆਂ, ਮੈਟਰ ਕਰਦੀਆਂ।
ਚਲਦੀ ਟ੍ਰੇਨ ਜਾਂ ਚਲਦੀ ਗੱਡੀ ਵਿੱਚ ਜੇ ਅਸੀਂ ਬੁੱਕ ਪੜ੍ਹਦੇ ਹਾਂ, ਸਾਡੀਆਂ ਅੱਖਾਂ ਖਰਾਬ ਹੋ ਸਕਦੀਆਂ ਨੇ?
ਨਹੀਂ, ਇਹ ਮਿੱਥ ਹੈ। ਨਹੀਂ, ਅੱਖਾਂ ਨੂੰ ਕੁਝ ਨਹੀਂ ਹੁੰਦਾ।
ਜੀ, ਸੋ ਗਰਮੀ ਦੇ ਵਿੱਚ ਡਾਰਕ ਕਲਰ ਨਹੀਂ ਪਾਣੇ ਚਾਹੀਦੇ ਜਾਂ ਗਰਮੀ ਦੇ ਵਿੱਚ ਡਾਰਕ ਕਲਰ ਪਾਉਣ ਨਾਲ ਜ਼ਿਆਦਾ ਗਰਮੀ ਲੱਗਦੀ ਹੈ?
ਹਾਂਜੀ, ਕਿਉਂਕਿ ਡਾਰਕ ਕਲਰ ਕੀ ਡਾਰਕ ਕਲਰ ਜਿਹੜਾ ਹੈ ਉਹ ਜ਼ਿਆਦਾ ਉਨੀ ਜ਼ਿਆਦਾ ਹੀਟ ਐਬਜ਼ੌਰਬ ਕਰਦਾ ਹੈ ਔਰ ਬਾਡੀ ਨੂੰ ਉਨੀ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ ਜਿੰਨੇ ਅਸੀਂ ਡਾਰਕ ਕਲਰਸ ਪਾਉਂਦੇ ਹਾਂ। ਜਦੋਂ ਲਾਈਟ ਕਲਰ ਪਾਉਂਦੇ ਹਾਂ, ਜਿਸ ਤਰ੍ਹਾਂ ਵਾਈਟ ਹੈ ਜਾਂ ਕੋਈ ਵੀ ਲਾਈਟ ਕਲਰਸ ਨੇ, ਤਾਂ ਉਹ ਸਾਰੀ ਜਿਹੜੀ ਲਾਈਟ ਜਾਂ ਹੀਟ ਉਹਨਾਂ ਤੇ ਆਉਂਦੀ ਹੈ, ਉਹ ਸਾਰੀ ਰਿਫਲੈਕਟ ਬੈਕ ਕਰ ਦਿੰਦੇ ਆ, ਜਿਹਦੇ ਕਰਕੇ ਬਾਡੀ ਵਿੱਚ ਉਨਾ ਅਸਰ ਹੀਟ ਦਾ ਨਹੀਂ ਆਉਂਦਾ।
ਜੀ, ਜ਼ਿਆਦਾ ਖਾਣਾ ਖਾਣ ਤੋਂ ਬਾਅਦ ਸੁਸਤੀ ਹੁੰਦੀ ਹੈ?
ਕਿਉਂਕਿ ਜਿਹੜੀ ਅ, ਨੀਂਦ ਆਉਣ ਦੇ ਲਈ ਆਪਾਂ ਨੂੰ ਇੱਕ ਬਾਡੀ 'ਚ ਇੱਕ ਚੀਜ਼ ਬਣਦੀ, ਮੈਲਾਟੋਨਿਨ ਕਰਕੇ ਇੱਕ ਚੀਜ਼ ਬਣਦੀ ਹੈ, ਤੇ ਜਿਹੜੀ ਅਸੀਂ ਜਦੋਂ ਹਾਈ ਪ੍ਰੋਟੀਨ ਜਾਂ ਹਾਈ ਕਾਰਬੋਹਾਈਡਰੇਟ ਡਾਈਟ ਖਾਂਦੇ ਹਾਂ, ਤਾਂ ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਟ੍ਰਿਪਟੋਫੈਨ, ਜਿਹੜੀ ਕਿ ਬਾਡੀ ਵਿੱਚ ਕਨਵਰਟ ਹੋ ਜਾਂਦੀ ਹੈ ਮੈਲਾਟੋਨਿਨ ਦੇ ਵਿੱਚ, ਜਿਹਦੇ ਨਾਲ ਆਪਾਂ ਨੂੰ ਸੁਸਤੀ ਆਉਂਦੀ ਹੈ, ਨੀਂਦ ਆਉਂਦੀ ਹੈ। ਤੇ ਜਦੋਂ ਆਪਾਂ ਉਹ ਚੀਜ਼ ਜ਼ਿਆਦਾ ਕੰਜ਼ਿਊਮ ਕਰ ਲੈਂਦੇ ਹਾਂ, ਜ਼ਿਆਦਾ ਪ੍ਰੋਟੀਨ ਜਾਂ ਕਾਰਬੋਹਾਈਡਰੇਟਸ, ਤਾਂ ਆਪਣੀ ਬਾਡੀ ਦੇ ਵਿੱਚ ਉਸ ਹਾਰਮੋਨ ਮੈਲਾਟੋਨਿਨ ਦੀ ਜਿਹੜੀ ਕਨਜ਼- ਮਾਤਰਾ ਹੈ ਉਹ ਵੱਧ ਜਾਂਦੀ ਹੈ, ਜਿਹਦੇ ਕਰਕੇ ਬਾਡੀ ਵਿੱਚ ਸੁਸਤੀ ਆਉਂਦੀ ਹੈ।
ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ ਜਾਂ ਅਕਲ ਆਉਂਦੀ ਹੈ?
ਨਹੀਂ, ਇਹ ਮਿੱਥ ਹੈ ਜੀ।
ਇਹ ਵੀ ਮਿੱਥ ਹੈ।
ਹਾਂਜੀ।
ਸੋ ਡਰਾਈ ਫਰੂਟਸ ਨੂੰ ਹਮੇਸ਼ਾ ਭਿਗੋ ਕੇ, ਯਾਨੀ ਭਿਉਂ ਕੇ ਖਾਣਾ ਚਾਹੀਦਾ?
ਨਹੀਂ, ਭਿਓ ਕੇ ਖਾਣ ਨਾਲ ਇਹ ਹੈ ਕਿ ਇੱਕ ਚੂਇੰਗ ਐਬਿਲਿਟੀ ਅੱਛੀ ਹੋ ਜਾਂਦੀ ਹੈ, ਅੱਛੀ ਤਰ੍ਹਾਂ ਡਾਈਜੈਸਟ ਹੋ ਜਾਂਦੇ ਨੇ। ਇੱਕ ਇਹ ਹੈ ਕਿ ਸੋਕ ਕਰਨ ਨਾਲ ਇੱਕ ਫਾਈਟਿਕ ਐਸਿਡ ਨਾਮ ਦੀ ਚੀਜ਼ ਹੁੰਦੀ ਹੈ ਡਰਾਈ ਫਰੂਟਸ ਦੇ ਵਿੱਚ, ਜੋ ਕਿ ਵਾਸ਼ ਆਊਟ ਹੋ ਜਾਂਦੀ ਹੈ, ਜਿਹਦੇ ਉਹ ਥੋੜੀ ਜਿਹੀ ਪ੍ਰੋਬਲਮ ਕਰਦੀ ਹੈ ਜਦੋਂ ਆਪਾਂ ਨਿਊਟ੍ਰੀਐਂਟਸ ਨੂੰ ਐਬਜ਼ੌਰਬ ਕਰਨਾ ਹੈ ਡਰਾਈ ਫਰੂਟਸ ਦੇ ਵਿੱਚ ਜੋ ਹੈ। ਬਟ ਇਹ ਅਗਰ ਤੁਸੀਂ ਬਿਨਾਂ ਸੋਕ ਕੀਤੇ ਵੀ ਡਰਾਈ ਫਰੂਟਸ ਖਾ ਰਹੇ ਹੋ, ਤਾਂ ਵੀ ਕੋਈ ਨਹੀਂ ਪ੍ਰੋਬਲਮ ਨਹੀਂ ਹੈ।
ਉਹਦੇ ਨੁਕਸਾਨ ਨਹੀਂ ਹੁੰਦੇ?
ਨਹੀਂ ਹੁੰਦੇ।
ਸੋ ਇਹ ਮਿੱਥ ਨਹੀਂ ਹੈ।
ਮਤਲਬ ਨੁ- ਕੋਈ ਨੁਕਸਾਨ ਨਹੀਂ ਹੈ ਅਗਰ ਤੁਸੀਂ ਬਿਨਾਂ ਸੋਕ ਕੀਤੇ ਡਰਾਈ ਫਰੂਟਸ ਖਾ ਰਹੇ ਹੋ।
ਜੀ। ਜੀ, ਜੇ ਕਿ ਕਹਿੰਦੇ ਨੇ ਜੇ ਕਿਸੇ ਨੂੰ ਆਈ ਦੀ ਇਨਫੈਕਸ਼ਨ ਹੋਵੇ ਜਾਂ ਆਈ ਫਲੂ ਹੋਵੇ ਤੇ ਸਾਹਮਣੇ ਕੋਈ ਬੰਦਾ ਦੇਖ ਰਿਹਾ, ਉਹਨੂੰ ਵੀ ਆਈ ਫਲੂ ਹੋ ਜਾਂਦਾ ਹੈ?
ਨਹੀਂ, ਦੇਖਣ ਨਾਲ ਐਸਾ ਕੁਝ ਨਹੀਂ ਹੁੰਦਾ। ਬਟ ਇਹ ਹੈ ਕਿ ਅਗਰ ਤੁਸੀਂ ਉਹਨੂੰ ਹੱਥ ਉਹਦੀਆਂ ਅੱਖਾਂ ਨੂੰ ਹੱਥ ਲਗਾਉਂਦੇ ਹੋ, ਫਿਰ ਆਪਣੀਆਂ ਨੂੰ ਲਗਾਉਂਦੇ ਹੋ, ਜਾਂ ਉਹ ਜੋ ਵੀ ਹੈਂਕੀ ਯੂਜ਼ ਕਰ ਰਿਹਾ ਹੈ ਉਹ ਯੂਜ਼ ਕਰਦੇ ਹੋ, ਜਾਂ ਤੁਸੀਂ ਉਹਦੇ ਪਿੱਲੋ ਯੂਜ਼ ਕਰ ਰਹੇ ਹੋ ਸੇਮ ਉਹੀ, ਤਾਂ ਇਹ ਇਨਫੈਕਸ਼ਨ ਤੁਹਾਨੂੰ ਹੋ ਸਕਦਾ ਹੈ, ਵੈਸੇ ਨਹੀਂ।
ਡਾਇਬੀਟੀਜ਼ ਵਾਲੇ ਪੇਸ਼ੈਂਟ ਨੂੰ ਕਣਕ ਦਾ ਆਟਾ ਨਹੀਂ ਖਾਣਾ ਚਾਹੀਦਾ?
ਦੇਖੋ, ਕਣਕ ਦਾ ਆਟਾ ਹੁਣ ਜਿਵੇਂ ਅੱਜ ਕੱਲ੍ਹ ਯੂਜ਼ ਹੋਣ ਲੱਗ ਗਿਆ ਕਿ ਅਸੀਂ ਜ਼ਿਆਦਾ ਉਹਨੂੰ ਰਿਫਾਈਨ ਕਰ ਕਰਕੇ ਆਟਾ ਯੂਜ਼ ਕਰਦੇ ਹਾਂ, ਉਹ ਨਹੀਂ। ਜਿਹੜਾ ਹੋਲ ਗ੍ਰੇਨ ਵੀਟ ਆਟਾ ਹੈ ਉਹ ਨੁਕਸਾਨ ਨਹੀਂ ਕਰਦਾ, ਬਟ ਉਹਦਾ ਵੀ ਪੋਰਸ਼ਨ ਹੈ। ਅਗਰ ਦੂਸਰੀ ਤਿੰਨ ਦੀਆਂ ਤਿੰਨ ਚਪਾਤੀ ਡਾਇਬੀਟਿਕ ਪੇਸ਼ੈਂਟ ਖਾ ਰਿਹਾ ਹੈ, ਤਾਂ ਉਹਦੇ ਵਿੱਚ ਉਹਨੂੰ ਪ੍ਰੋਬਲਮ ਨਹੀਂ ਹੁੰਦੀ।
ਆਂਵਲਾ ਖਾਣ ਨਾਲ ਵਾਲ ਕਾਲੇ ਹੁੰਦੇ ਨੇ?
ਦੇਖੋ, ਆਮਲਾ ਖਾਣ ਆਮਲਾ ਇੱਕ ਵਿੱਚ ਵਿਟਾਮਿਨ ਸੀ ਵੀ ਹੈ ਔਰ ਕਾਫੀ ਸਾਰੇ ਐਂਟੀਆਕਸੀਡੈਂਟਸ ਵੀ ਹੈ, ਜੋ ਕਿ ਅੱਛਾ ਇਮਿਊਨ ਸਿਸਟਮ ਬਣਾਉਂਦੇ ਆ ਆਪਣੀ ਬਾਡੀ ਦਾ। ਅਗਰ ਇੱਕ ਕਾਰਨ ਇਹ ਹੈ ਆਪਣੀ ਬਾਡੀ ਦੇ ਵਿੱਚ ਵਾਲ ਗ੍ਰੇ ਅ, ਹੋਣ ਦਾ ਜਾਂ ਵਾਈਟ ਹੋਣ ਦਾ ਕਿ ਬਾਡੀ ਦੇ ਵਿੱਚ ਕੋਈ ਕਮੀ ਹੈ ਜਾਂ ਬਾਡੀ ਦੇ ਵਿੱਚ ਕੋਈ ਪ੍ਰੋਬਲਮ ਹੈ, ਤਾਂ ਆਮਲਾ ਜ਼ਰੂਰ ਕਿਉਰ ਕਰ ਸਕਦਾ ਹੈ। ਬਟ ਅਗਰ ਫੈਕਟਰ ਜੈਨੇਟਿਕ ਹੈ ਕਿ ਤੁਹਾਡੀ ਪੇਰੈਂਟਸ ਨੂੰ ਜਲਦੀ ਵੀ ਹੋਏ ਵਾਲ ਸਫੇਦ, ਤੁਹਾਡੇ ਵੀ ਹੋਏ ਹੈ, ਤਾਂ ਫਿਰ ਉਹ ਤੁਸੀਂ ਰਿਵਰਸ ਨਹੀਂ ਕਰ ਸਕਦੇ।
ਬਦਾਮ ਦਾ ਤੇਲ ਲਗਾਉਣ ਨਾਲ ਵਾਲ ਸਟਰੋਂਗ ਰਹਿੰਦੇ ਆ?
ਮਿਥ ਹੈ।
ਮਿਥ ਹੈ। ਸੋ ਅਗਲਾ ਸਵਾਲ ਮੈਡਮ, ਕਿ ਨੇਲਸ 'ਚ ਵਾਈਟ ਸਪੌਟਸ ਹੁੰਦੇ ਆ ਤਾਂ ਕੈਲਸ਼ੀਅਮ ਦੀ ਕਮੀ ਹੈ?
ਨਹੀਂ ਜੀ, ਮਿਥ ਹੈ।
ਇਹ ਵੀ ਮਿਥ ਹੈ। ਸੋ ਈਅਰਫੋਨ ਜ਼ਿਆਦਾ ਦੇਰ ਲਗਾਉਣ ਨਾਲ ਕੰਨ ਖਰਾਬ ਹੋ ਜਾਂਦੇ ਨੇ?
ਹਾਂ, ਦੇਖੋ, ਈਅਰਫੋਨਸ ਲਗਾਉਣ ਨਾਲ ਈਅਰਫੋਨਸ ਦੇ ਉੱਪਰ ਵੀ ਇਨਫੈਕਸ਼ਨ ਹੈ ਜੋ ਅੰਦਰ, ਮਤਲਬ ਕੰਨ ਦੇ ਅੰਦਰ ਜਾਂਦੀ ਹੈ, ਔਰ ਉਹ ਵੀ ਲਗਾਤਾਰ ਲਗਾਉਣ ਨਾਲ ਵੀ ਇਹ ਹੈ ਕਿ ਜੋ ਕੰਨ ਦੀ ਵੈਕਸ ਹੈ ਜਾਂ ਜੋ ਵੀ ਹੈ, ਕੰਨ ਦੀ ਸਫਾਈ ਅੱਛੀ ਤਰ੍ਹਾਂ ਨਹੀਂ ਹੋ ਸਕਦੀ, ਤਾਂ ਉਹਦੇ 'ਚ ਇਨਫੈਕਸ਼ਨ ਹੋਏਗੀ ਤਾਂ ਕੰਨ ਦੇ ਵਿੱਚ ਪ੍ਰੋਬਲਮ ਆਏਗੀ ਆਏਗੀ।
ਬਡਸ ਨਾਲ ਕੰਨਾਂ ਨੂੰ ਸਾਫ਼ ਨਹੀਂ ਕਰਨਾ ਚਾਹੀਦਾ?
ਹਾਂ, ਬਡਸ ਜਿਹੜੇ ਨੇ ਉਹ ਅਗਰ ਅੱਛੀ ਕਾਟਨ ਦੇ, ਮਤਲਬ ਅੱਛੀ ਕੰਪਨੀ ਦੇ ਹੈ, ਤਾਂ ਉਹਨਾਂ ਦੇ ਵਿੱਚ ਇਹ ਹੈ ਕਿ ਪ੍ਰੋਪਰਲੀ ਉਹ ਉੱਪਰ ਇੱਕ ਈਅਰ ਬਡ ਬਣਿਆ ਹੁੰਦਾ ਹੈ ਤੇ ਉਹ ਅੱਛੀ ਤਰ੍ਹਾਂ ਸਫਾਈ ਹੋ ਜਾਂਦੀ ਹੈ। ਬਟ ਫਿਰ ਵੀ ਕਈ ਵਾਰੀ ਹੁੰਦਾ ਕਿ ਈਅਰ ਈਅਰ ਵੈਕਸ ਨੂੰ ਅਸੀਂ ਅੰਦਰ ਪੁਸ਼ ਕਰ ਸਕਦੇ ਹਾਂ, ਤੇ ਅਗਰ ਨਹੀਂ ਹੈ ਤਾਂ ਉਹਦੇ ਉੱਪਰ ਅਗਰ ਕੋਈ ਫਾਈਬਰ ਉਤਰ ਕੇ ਤੁਹਾਡੇ ਕੰਨ 'ਚ ਰਹਿ ਜਾਂਦਾ ਹੈ ਤਾਂ ਉਹ ਵੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ।
ਮਿੱਠੀਆਂ ਚੀਜ਼ਾਂ ਖਾਣ ਨਾਲ ਫੋੜੇ ਫਿੰਸੀਆਂ ਜ਼ਿਆਦਾ ਹੁੰਦੀਆਂ ਨੇ?
ਹਾਂਜੀ।
ਇਹ ਫੈਕਟ ਹੈ?
ਫੈਕਟ ਹੈ ਜੀ।
ਜੀ। ਸੋ ਚੀਨੀ ਦੀ ਜਗ੍ਹਾ ਗੁੜ ਖਾਣ ਨਾਲ ਡਾਇਬੀਟੀਜ਼ ਪੇਸ਼ੈਂਟ ਦਾ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਰਹਿੰਦਾ ਹੈ?
ਨਹੀਂ, ਚੀਨੀ ਹੋਏ, ਸ਼ੂਗਰ, ਸ਼ਹਿਦ ਹੈ ਜਾਂ ਗੁੜ ਹੈ ਜਾਂ ਸ਼ੱਕਰ ਹੈ, ਹੈ ਤਾਂ ਸਭ ਮਿੱਠਾ ਹੀ ਹੈ। ਮੇਬੀ ਉਹਨਾਂ ਦਾ ਲੈਵਲ ਅਲੱਗ-ਅਲੱਗ ਹੋਏਗਾ, ਬਟ ਇਹ ਨਹੀਂ ਹੈ ਕਿ ਡਾਇਬੀਟੀਜ਼ ਕੰਟਰੋਲ ਹੋ ਜਾਏਗੀ ਤੁਹਾਡੀ।
ਪਿੰਪਲ ਨੂੰ ਫੋੜਨ ਨਾਲ ਜਾਂ ਸਪੈਸ਼ਲੀ ਜਿਹੜੇ ਪਸ ਵਾਲੇ ਪਿੰਪਲ ਆ, ਉਹਨਾਂ ਨੂੰ ਫੋੜਨ ਨਾਲ ਹੋਰ ਪਿੰਪਲ ਵੱਧਦੇ ਨੇ?
ਦੇਖੋ, ਅਗਰ ਇਸ ਪ੍ਰੈਸ ਕਰਾਂਗੇ, ਨੇਲਸ ਨਾਲ ਉਹਨੂੰ ਦਬਾ ਕੇ ਪਸ ਕੱਢਣ ਦੀ ਕੋਸ਼ਿਸ਼ ਕਰਾਂਗੇ, ਤਾਂ ਮੇਬੀ ਇਹ ਹੋ ਸਕਦਾ ਹੈ ਕਿ ਨੀਅਰ ਬਾਏ ਹੇਅਰ ਫੋਲੀਕਲਸ ਜੋ ਹੈ ਤੁਹਾਡੇ ਬਾਡੀ ਤੇ, ਕਿਉਂਕਿ ਵਾਲ ਤਾਂ ਸਾਰੀ ਬਾਡੀ ਤੇ ਹੀ ਕਵਰਡ ਹੈ ਨਾ, ਤਾਂ ਉਹਦੇ ਵਿੱਚ ਇਨਫੈਕਸ਼ਨ ਜਾ ਕੇ ਦੁਬਾਰਾ ਉਸ ਤੋਂ ਅੱਗੇ ਅੱਗੇ ਸਪਰੈਡ ਕਰ ਸਕਦੀ ਹੈ।
ਖਾਲੀ ਪੇਟ ਨਿੰਬੂ ਪਾਣੀ ਜਾਂ ਸ਼ਹਿਦ ਵਾਲਾ ਪਾਣੀ ਪੀਣ ਨਾਲ ਵਜ਼ਨ ਘਟਦਾ ਹੈ?
ਦੇਖੋ, ਇਹ ਜਿਹੜੀ ਡਰਿੰਕ ਹੈ, ਇਹਦੀ ਵੀ ਇੱਕ ਪ੍ਰਪੋਰਸ਼ਨ ਹੈ ਕਿ ਇੱਕ ਸਪੂਨ ਹੀ ਸ਼ਹਿਦ ਹੋਣਾ ਚਾਹੀਦਾ ਹੈ, ਅੱਧਾ ਸਪੂਨ ਹੀ ਉਹਦਾ ਲੈਮਨ ਜੂਸ ਦਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਡੀਟੌਕਸੀਫਾਈਂਗ ਇੱਕ ਡਰਿੰਕ ਹੈ ਬਾਡੀ ਦੀ, ਕੁਝ ਮੈਟਾਬੋਲਿਜ਼ਮ ਨੂੰ ਫਾਸਟ ਕਰਦੀ ਹੈ।
ਜੀ।
ਇਹ ਹੋ ਸਕਦਾ ਹੈ ਕਿ ਹਾਂ, ਕੁਝ ਲੋਕਾਂ ਨੂੰ ਫਾਇਦਾ ਫਾਇਦਾ ਹੋਏ ਇਹਦੇ ਨਾਲ ਕਿ weight lose ਹੋ ਜਾਏ, ਬਟ ਸਭ ਨੂੰ ਇਹ ਫਾਇਦਾ ਨਹੀਂ ਕਰ ਸਕਦਾ।
ਮਤਲਬ ਇਹ ਮਿਥ ਵੀ ਨਹੀਂ ਹੈ, ਇਹ ਫੈਕਟ ਵੀ ਨਹੀਂ ਹੈ।
ਹਾਂ, ਇਹ ਸਭ ਬਾਡੀ, ਹਰ ਬਾਡੀ ਤੇ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਕਿਹੜੀ ਚੀਜ਼ ਸੂਟ ਕਰੇ, ਕਿਹੜੀ ਨਾ ਕਰੇ।
ਜੀ। ਲਸਣ ਅਦਰਕ ਖਾਲੀ ਪੇਟ ਖਾਣ ਨਾਲ ਬਾਡੀ 'ਚ ਬਹੁਤ ਸਾਰੇ ਫਾਇਦੇ ਹੁੰਦੇ ਨੇ?
ਮਿਥ ਹੈ।
ਮਿਥ ਹੈ। ਓਕੇ, ਸੋ ਕੋਈ ਵੀ ਜਗ੍ਹਾ ਤੇ ਕਿਸੇ ਨੂੰ ਜਲ ਜਾਂਦਾ ਹੈ ਤਾਂ ਉਸ ਤੇ ਬਰਫ਼ ਲਗਾਉਣ ਨਾਲ ਫਾਇਦਾ ਹੁੰਦਾ ਹੈ?
ਨਹੀਂ, ਬਰਫ਼ ਨਹੀਂ ਲਗਾਣੀ ਚਾਹੀਦੀ, ਕਿਉਂਕਿ ਇਹ ਹੈ ਕਿ ਬਰਫ਼ ਲਗਾਉਣਾ ਸਗੋਂ ਉੱਥੇ ਵੇਜ਼ ਮਤਲਬ ਇੱਕ ਵਾਰ ਜਿਹੜੀ ਬਲੱਡ ਵੈਸਲਸ ਇੱਕਦਮ ਸ਼ਰਿੰਕ ਕੰਸਟ੍ਰਿਕਟ ਕਰ ਸਕਦੀਆਂ, ਤਾਂ ਸਗੋਂ ਉੱਥੇ ਇੱਕ ਅੱਛੀ ਬਲੱਡ ਸਪਲਾਈ ਆਪਾਂ ਨੂੰ ਚਾਹੀਦੀ ਹੈ ਕਿ ਉਹ ਜਿਹੜਾ ਵੂੰਡ ਹੈ ਜਲਦੀ ਹੀਲ ਹੋਏ। ਸਿੰਪਲ ਪਾਣੀ ਨਾਲ ਤੁਸੀਂ ਧੋ ਸਕਦੇ ਹੋ ਤਾਂ ਕਿ ਤੁਹਾਨੂੰ ਜਿਹੜੀ ਜਲਨ ਹੈ ਉਹ ਘੱਟ ਹੋਏ।
ਗਿੱਲੇ ਵਾਲ ਲੈ ਕੇ ਸੌਣ ਨਾਲ ਕੋਲਡ ਹੋ ਜਾਂਦਾ ਹੈ?
ਦੇਖੋ, ਇਹ ਚੀਜ਼ ਇਹ ਤਾਂ ਹੈ, ਅਗਰ ਕੋਈ ਸਰਦੀ ਦਾ, ਬਹੁਤ ਸਰਦੀ ਦਾ ਮੌਸਮ ਹੈ ਤਾਂ ਹੈ, ਜਾਂ ਤੁਸੀਂ ਅੱਛੀ ਤਰ੍ਹਾਂ ਕਵਰ ਨਹੀਂ ਕੀਤਾ ਹੋਇਆ ਤਾਂ ਹੈ, ਬਟ ਇਹ ਅਗਰ ਗਿੱਲੇ ਵਾਲਾਂ ਨਾਲ ਤੁਸੀਂ ਸੌਂਦੇ ਹੋ ਤਾਂ ਵਾਲਾਂ ਦੀ ਇਨਫੈਕਸ਼ਨ ਜ਼ਰੂਰ ਹੋ ਸਕਦੀ ਹੈ।
ਵਾਲਾਂ ਦੀ ਇਨਫੈਕਸ਼ਨ ਉਹ ਕਿੱਦਾਂ ਹੋ ਸਕਦੀ ਹੈ ਮੈਮ?
ਕਿਉਂਕਿ ਦੇਖੋ, ਗਿੱਲਾਪਨ ਜਿਹੜਾ, ਹਿਊਮਿਡਿਟੀ ਹਮੇਸ਼ਾ ਬੈਕਟੀਰੀਆ ਨੂੰ ਗਰੋ ਕਰਨ ਲਈ ਅੱਛਾ ਹੁੰਦਾ ਮੀਡੀਅਮ, ਜਿਹਨੂੰ ਆਪਾਂ ਕਹਿੰਦੇ ਆ ਕਿ ਅਗਰ ਵਾਲ ਤੁਸੀਂ ਗਿੱਲੇ ਬੰਨ੍ਹ ਰਹੇ ਹੋ ਜਾਂ ਗਿੱਲੇ ਵਾਲਾਂ ਲੈ ਕੇ ਸੋ ਰਹੇ ਹੋ, ਤਾਂ ਉਹ ਹੈ ਕਿ ਜਿਹੜਾ ਗਿੱਲਾਪਨ ਹੈ ਹਮੇਸ਼ਾ ਇੱਕ ਬੈਕਟੀਰੀਆ ਨੂੰ ਜਾਂ ਫੰਗਸ ਨੂੰ ਗਰੋ ਕਰਨ ਦਾ ਇੱਕ ਅੱਛਾ ਮੀਡੀਅਮ ਹੈ।
ਜੀ ਜੀ।
ਫਰੂਟ ਖਾਣਾ ਜ਼ਿਆਦਾ ਬਿਹਤਰ ਹੈ ਰਾਦਰ then fruit juice ਪੀਣਾ?
ਹਾਂਜੀ, ਬਿਲਕੁਲ, ਕਿਉਂਕਿ ਫਰੂਟਸ ਜਦੋਂ ਆਪਾਂ ਲੈਂਦੇ ਆ ਤਾਂ ਉਹਦੇ ਵਿੱਚ ਅਸੀਂ ਉਹਦਾ ਫਾਈਬਰ ਵੀ ਲੈਂਦੇ ਆ। ਕਈ ਵਾਰ ਅਸੀਂ ਉਹਦੇ ਛਿਲਕਾ, ਜਿਵੇਂ ਐਪਲ ਹੈ, ਉਹਨੂੰ ਵਿਦ ਉਹਦੀ ਕਵਰਿੰਗ ਵੀ ਖਾ ਲੈਂਦੇ ਆ। ਔਰ ਕਈ ਵਾਰ ਫਰੂਟਸ ਹੀ ਕੁਝ ਐਸੇ ਹੁੰਦੇ ਆ ਕਿ ਜਿਹਨਾਂ ਉਹਨਾਂ ਦੀ ਕਵਰਿੰਗ ਦੇ ਵਿੱਚ ਜਾਂ ਉਹਨਾਂ ਦੀ ਫਾਈਬਰ ਦੇ ਵਿੱਚ ਹੀ ਸਾਰੇ ਨਿਊਟ੍ਰੀਐਂਟਸ ਪਏ ਹੁੰਦੇ ਆ, ਉਹਦੇ ਲਿਕੁਇਡ ਕੰਟੈਂਟ ਵਿੱਚ ਉਹ ਚੀਜ਼ ਹੁੰਦੀ ਨਹੀਂ।
ਹੂੰ
ਔਰ ਜਿਹੜਾ ਫਰੂ- ਅਸੀਂ ਜੂਸ ਲੈਂਦੇ ਆ ਜਦੋਂ, ਤਾਂ ਉਹਦਾ ਜਿਹੜਾ ਸ਼ੂਗਰ ਲੈਵਲ ਆਪਣੀ ਬਾਡੀ ਦਾ ਇੱਕਦਮ ਰੇਜ਼ ਹੁੰਦਾ ਹੈ।
ਹੂੰ
ਉਹ ਰੇਜ਼ ਹੋਣਾ, ਉਹਦਾ ਜ਼ਿਆਦਾ ਇਨਸੂਲਿਨ ਇੱਕਦਮ ਤੇਜ਼ ਬਣਦਾ ਹੈ ਤੇ ਉਹਦੇ ਨਾਲ ਫਿਰ ਫਾਸਟਲੀ ਉਹ ਚੀਜ਼ ਸ਼ੂਗਰ ਲੈਵਲ ਫਿਰ ਦੁਬਾਰਾ ਲੋ ਹੋ ਜਾਂਦਾ ਹੈ, ਕਿ ਜਿਹਦੇ ਨਾਲ ਆਪਾਂ ਨੂੰ ਹੋਰ ਜ਼ਿਆਦਾ ਭੁੱਖ ਲੱਗਦੀ ਹੈ।
ਜੀ
ਇਹਦੇ ਨਾਲ ਇਹ ਹੈ ਕਿ ਤਾਂ ਹੀ ਅੱਜ ਕੱਲ੍ਹ ਬੱਚਿਆਂ ਵਿੱਚ ਆਪਾਂ ਜੇ ਕਹਿੰਦੇ ਨਾ ਕਿ ਬੱਚੇ ਫਰੂਟ ਨਹੀਂ ਖਾਂਦੇ ਜੀ, ਜੂਸ ਦੇਤਾ, ਔਰ ਜੂਸ ਦੇਣ ਨਾਲ ਉਹਨਾਂ ਨੂੰ ਹੋਰ ਜ਼ਿਆਦਾ ਭੁੱਖ ਲੱਗਦੀ ਹੈ, ਹੋਰ ਜ਼ਿਆਦਾ ਕੈਲਰੀਜ਼ ਇਨਟੇਕ ਕਰਦੇ ਨੇ।
ਹੂੰ
ਇਹ ਫਿਰ ਕਈ ਵਾਰੀ ਮੋਟਾਪੇ ਦਾ ਕਾਰਨ ਵੀ ਬਣ ਜਾਂਦਾ।
ਜੀ। ਰਾਤੀ ਦੁੱਧ ਪੀਣ ਨਾਲ ਨੀਂਦ ਸੋਹਣੀ ਆਉਂਦੀ ਹੈ?
ਹਾਂ, ਉਹਦਾ ਕਾਰਨ ਇਹੀ ਹੈ, ਇੱਕ ਜਿਹੜਾ ਫੈਕਟ ਇਹਦਾ ਇਹ ਹੈ ਕਿ ਜਿਹੜਾ ਦੁੱਧ ਵਿੱਚ ਜੋ ਇੱਕ ਮਤਲਬ ਨਿਊਟ੍ਰੀਐਂਟ ਹੈ, ਉਹ ਇੱਕ ਬਾਡੀ ਵਿੱਚ ਜੋ ਨੀਂਦ ਆਉਣ ਲਈ ਆਪਾਂ ਨੂੰ ਜ਼ਰੂਰੀ ਇੱਕ ਹਾਰਮੋਨ ਹੈ, ਉਹ ਬਣਦਾ ਹੈ, ਜਿਹਦੇ ਨਾਲ ਨੀਂਦ ਅੱਛੀ ਆ ਜਾਂਦੀ ਹੈ।
ਖਰਬੂਜਾ ਜਾਂ ਤਰਬੂਜ਼ ਖਾਣ ਤੋਂ ਬਾਅਦ ਜੇ ਕੋਈ ਪਾਣੀ ਪੀਂਦਾ, ਉਹਨੂੰ ਲੂਜ਼ ਮੋਸ਼ਨ ਲੱਗ ਸਕਦੇ ਆ?
ਇਹ ਮਿਥ ਹੈ।
ਮਿਥ ਹੈ, ਓਕੇ। ਸਭ ਤੋਂ ਪੁਰਾਣੀ ਚੀਜ਼ ਹੁੰਦੀ ਹੈ ma'am, an apple a day keeps a doctor away.
ਹਾਂਜੀ, ਇਹ ਵੀ ਮਿਥ ਹੈ।
ਇਹ ਵੀ ਮਿਥ ਹੈ। ਸੋ ਸ਼ੁਰੂ ਤੋਂ ਪੜਾਇਆ ਜਾਂਦਾ ਹੈ ਇਹ ਚੀਜ਼, ਸੋ ਇਹ ਵੀ ਮਿਥ ਰਹਿ ਗਈ ਹੈ ਜੀ। ਸੋ ਖੀਰਾ ਖਾਣ, ਸਵੇਰ ਦਾ ਖੀਰਾ ਹੀਰਾ ਹੁੰਦਾ ਹੈ?
ਹਾਂ, ਖੀਰੇ 'ਚ ਦੇਖੋ ਬਹੁਤ ਸਾਰੀ ਐਂਟੀਆਕਸੀਡੈਂਟ ਪ੍ਰੋਪਰਟੀਆਂ ਨੇ ਤੇ ਕੁਝ ਇੰਨਾ ਜ਼ਿਆਦਾ ਪਾਣੀ ਹੈ ਕਿ ਸਵੇਰੇ ਉੱਠ ਕੇ ਅਗਰ ਸੋਚੀਏ ਅਸੀਂ ਕਿ ਕੱਲਾ ਪਾਣੀ ਪੀ ਲਓ, ਉਹਨਾਂ ਅੱਛਾ ਹੈਗਾ।
ਹੂੰ
ਅਗਰ ਤੁਸੀਂ ਖੀਰਾ ਖਾਂਦੇ ਹੋ, ਉਹਦੇ ਵਿੱਚ ਤੁਹਾਡੇ ਸਾਰੇ ਚੀਜ਼ਾਂ ਆ ਗਈਆਂ, ਪਾਣੀ ਵੀ ਆ ਗਿਆ ਔਰ ਜੋ ਐਸੈਂਸ਼ੀਅਲ ਨਿਊਟ੍ਰੀਐਂਟਸ ਨੇ ਖੀਰੇ ਦੇ ਵਿੱਚ, ਉਹ ਵੀ ਤੁਹਾਨੂੰ ਮਿਲ ਗਏ।
ਖਾਲੀ ਪੇਟ ਫਰੂਟ ਖਾਣ ਨਾਲ ਐਸਿਡਿਟੀ ਹੁੰਦੀ ਹੈ?
ਇਹ ਹਰ ਬੰਦੇ ਬੰਦੇ ਡਿਪੈਂਡ ਕਰਦਾ ਹੈ। ਹੁਣ ਕਈ ਲੋਕਾਂ ਨੂੰ ਕੋਈ ਚੀਜ਼ ਸੂਟ ਕਰ ਜਾਂਦੀ ਹੈ, ਹੁਣ ਜਿਸ ਤਰ੍ਹਾਂ ਐਪਲ ਹੀ ਹੈ, ਕਈ ਲੋਕਾਂ ਨੂੰ ਐਸਿਡ ਕਰ ਜਾਂਦਾ ਹੈ, ਕਈਆਂ ਨੂੰ ਨਹੀਂ ਕਰਦਾ।
ਹੂੰ
ਬਟ ਜਿਹੜੇ ਫਰੂਟ ਖਾਸ ਕਰਕੇ ਸਿਟਰਸ ਨੇ, ਜਿਵੇਂ ਔਰੇਂਜ ਵਗੈਰਾ ਨੇ, ਇਹਨਾਂ ਨਾਲ ਜ਼ਰੂਰ ਐਸਿਡਿਟੀ ਹੋ ਸਕਦੀ ਹੈ ਤੁਸੀਂ ਖਾਲੀ ਪੇਟ ਲੈਂਦੇ ਹੋ।
ਜੀ, ਮਤਲਬ ਗਿਣੇ ਚੁਣੇ ਫਰੂਟਸ ਨੇ ਜਿਨ੍ਹਾਂ ਨੂੰ ਖਾਲੀ ਪੇਟ ਖਾ ਸਕਦੇ ਆ।
ਹਾਂ, ਜਿਸ ਤਰ੍ਹਾਂ ਇਹ ਬਨਾਨਾ ਹੈ ਜਾਂ ਪਪਾਇਆ ਹੈ, ਇਹ ਤੁਸੀਂ ਲੈ ਸਕਦੇ ਹੋ, ਐਪਲ ਲੈ ਸਕਦੇ ਹੋ ਖਾਲੀ ਪੇਟ।
ਕਿਹੜੇ ਕਿਹੜੇ ਫਰੂਟਸ ਨੇ ਮੈਮ? ਹੂੰ ਇੱਕ ਇਹ ਵੀ ਕਿਹਾ ਜਾਂਦਾ ਸੱਤ ਵਜੇ ਤੋਂ ਬਾਅਦ ਫਰੂਟ ਖਾਣਾ ਹੀ ਨਹੀਂ ਚਾਹੀਦਾ।
ਇਹ ਮਿਥ ਹੈ।
ਇਹ ਵੀ ਮਿਥ। ਸੋ ਕੁਝ ਇਦਾਂ ਦੇ ਜੇਕਰ ਹੋਰ ਤੁਹਾਡੇ ਵੀ ਸਵਾਲ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਜਲਦੀ ਇੰਨਾ ਤੇ ਹੀ ਲੈ ਕੇ ਆਈਏ ਕਿ ਕਿਹੜੀ ਚੀਜ਼ ਮਿਥ ਹੈ ਤੇ ਕਿਹੜੀ ਚੀਜ਼ ਫੈਕਟ ਹੈ। ਜੇ ਹੋਰ ਵੀ ਕੋਈ ਸਵਾਲ ਨੇ, ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਉਦੋਂ ਤੱਕ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।